ਕੱਚਾ ਹੀ ਕਰੂਗੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀਆਂ ਅੱਖ ਵਖਾਣੀ, ਕਿਉਂਕਿ ਸਰੀਰ ਕੱਚੇ ਦੇ ਵਿੱਚ ਦੀ ਦੇਖ ਰਹੀ ਹੈ, ਅੱਖਾਂ ਮਾਇਆ ਦੇ ਵਿੱਚ ਦੀ ਦੇਖ ਕੇ ਮਾਇਆ ਦਾ ਹੀ ਵਿਖਿਆਨ ਕਰੂਗੇ, ਮਾਇਆ ਤੋਂ ਪਰੇ ਦਾ ਵਿਖਿਆਨ ਨਹੀਂ ਕਰ ਸਕਦੇ। ਜੇ ਮਾਇਆ ਤੋਂ ਪਰੇ ਦਾ ਵਿਖਿਆਨ ਕਰਨਾ ਤਾਂ ਬਿਨਾਂ ਅੱਖਾਂ ਤੇ ਦੇਖਣਾ ਪਊ, ਬਿਨਾਂ ਕੰਨਾਂ ਤੇ ਸੁਣਨਾ ਪਊ। ਜੇ ਮਾਇਆ ਤੋਂ ਪਰੇ ਦਾ ਵਿਖਿਆਨ ਕਰਨਾ ਨਾ, ਫਿਰ ਕੰਨਾਂ ਅੱਖਾਂ ਨੂੰ ਛੱਡ ਕੇ ਵਿਖਿਆਨ ਕਰਨਾ ਪਊਗਾ, ਤ੍ਰਿਕੁਟੀ ਨੂੰ ਛੱਡ ਕੇ ਵਿਖਿਆਨ ਕਰਨਾ ਪਊਗਾ। ਇਹਦੇ ਵਿੱਚ ਕਛੂਆ ਹੀ ਹੋਊਗਾ। ਜੇ ਸਰੀਰ ਤੋਂ ਪਰੇ ਦੀ ਗੱਲ ਕਰਨੀ ਹੈ, ਸਰੀਰ ਦੇ ਨਾਲ ਬਿਨਾਂ ਜੁੜੇ ਤੇ ਤ੍ਰਿਕੁਟੀ ਤੇ ਤਾਂ ਗੱਲ ਹੋ ਸਕਦੀ ਹੈ, ਉਹਦਾ ਨਹੀਂ ਹੋ ਸਕਦੀ।
ਉਹ ਫਲ ਕਹਿ ਪਰ ਕਚੂਆ ਫਲ ਲੱਗਿਆ ਨਾਲ।
ਕਛੂਆ ਫਲ ਲੱਗਦਾ
ਕਛੂਆ ਫਲ ਕੀ ਹੈ?
ਫਲ ਤਾਂ ਕਹਿ ਤਾ, ਲਊ ਤਾਂ ਸਹੀ ਕੁਛ ਜ਼ਰੂਰ।
ਫਲ ਤਾਂ ਗਿਆਨ ਹੈ। ਫਲ ਗਿਆਨ ਨੂੰ ਕਿਹਾ ਹੈ, ਗਿਆਨ ਫਲ ਲੱਗ ਗਿਆ। Nanak ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ।
ਗਿਆ।
ਫਲ ਗਿਆਨ ਹੈ। ਜੋ ਗਿਆਨ ਕਰੂਗੀ, ਜੇ ਸਰੀਰ ਨਾਲ ਜੁੜ ਕੇ ਕਰੂਗੀ ਕਛੂਆ ਫਲ ਹੋਊ। ਸਰੀਰ ਨਾਲ ਗੱਲ ਕਰੂਗੀ, ਜੋ ਅੱਖਾਂ ਨਾਲ ਪਿੱਛੇ ਬੀਤ ਚੁੱਕਿਆ ਲਿਖਿਆ ਹੋਇਆ ਉਹਨੂੰ ਪੜ੍ਹ ਕੇ ਬਿਆਨ ਕਰੂਗੀ, ਕਛੂਆ ਫਲ ਹੈ ਸਾਰਾ ਹਿਸਟਰੀ, ਸਾਰਾ ਕਛੂਆ ਫਲ ਹੈ। ਵਾਪਰਿਆ ਨਾ ਕਿਸੇ ਨੇ ਤਾਂ ਅੱਖਾਂ ਨਾਲ ਦੇਖਿਆ ਹੀ ਹੈ ਨਾ। ਜੋ ਅੱਖਾਂ ਨਾਲ ਦੇਖਿਆ ਸਭ ਝੂਠ ਹੈ, ਨਾਸਵੰਤ ਹੈ ਸਭ।
ਜਿਹੜਾ ਹੁਣ ਉਹ ਪ੍ਰਚਾਰ ਕਰਨਾ, ਕਹਿੰਦੇ ਉਹਦੇ ਨਾਲ ਸਰਦਾ ਨਹੀਂ ਹੈਗਾ।
ਹੈ
ਜੋ ਪ੍ਰਚਾਰ ਕਰਦੇ ਨੇ ਕਛੂਆ ਫਲ, ਉਹ ਕਹਿੰਦੇ ਉਹਦੇ ਨਾਲ ਲੋਕ ਜੁੜਦੇ ਨਹੀਂ ਹੈਗੇ, ਉਹਦਾ ਲੋਕਾਂ ਨੂੰ ਕਹਿੰਦੇ ਕੋਈ ਸਮਝ ਨਹੀਂ ਆਉਂਦੀ ਗੱਲ।
ਹਾਂ, ਲੋਕ ਨਹੀਂ ਜੁੜਨਗੇ ਉਹਦੇ ਵਿੱਚ, ਲੋਕ ਲੋਕ ਹੀ ਰਹਿ ਜਾਣਗੇ ਨਾ, ਫਿਰ ਅਲੋਕ ਨਹੀਂ ਨਾ ਬਣਨਗੇ।
ਹਾਂ
ਲੋਕ
ਪਰਲੋਕ
ਵਾਸਤੇ ਹੀ ਹੈ, ਪਰਲੋਕ ਵਾਸਤੇ ਉਹ ਹੈ।
ਹਾਂ।
ਉਹ ਪਰਲੋਕ ਦੀ ਗੱਲ ਹੈ ਨਾ, ਲੋਕ ਦੀ ਗੱਲ ਨਹੀਂ। ਇਹ ਲੋਕ ਨੇ ਨਾ, ਇਸੇ ਲੋਕ 'ਚ ਰਹਿਣ ਵਾਲੇ ਨੇ।
ਪਰਲੋਕ।
ਉਹ ਅਲੋਕ ਹੈ, ਅਲੋਕ ਦੀ ਗੱਲ ਹੈ, ਇਹ ਲੋਕ ਦੀ ਗੱਲ ਹੈ। ਲੋਕ ਇਸ ਲੋਕ 'ਚ ਰਹਿਣ ਵਾਲੇ ਜਿਹੜੇ ਲੋਕ ਕਹਿੰਦੇ ਉਹਨਾਂ ਨੇ ਜਿਹੜੇ ਇਸ ਲੋਕ ਦੇ ਵਿੱਚ ਰਹਿਣ
ਉਹ ਫਿਰ ਉਹ ਫਿਰ
ਨਹੀਂ, ਉਹਨਾਂ ਨੂੰ ਜਿਹੜੀ
ਵਾਲੇ,
ਉਹ
ਪ੍ਰੋਬਲਮ ਆ ਨਾ ਜੀ ਉਹਨਾਂ ਦੀ, ਮਤਲਬ ਉਹ ਕਹਿੰਦੇ ਵੀ ਮੈਨੂੰ ਪ੍ਰੋਬਲਮ ਹੈ ਵੀ ਅਸੀਂ ਮਤਲਬ ਉਹ।
ਕੀ ਪ੍ਰੋਬਲਮ ਹੈ? ਇਹਦੇ ਬਿਨਾਂ ਸਾਲ ਲੋ ਫਿਰ ਆ ਰਹੀ ਹੈ, ਦੋ ਨਹੀਂ ਹੋ ਸਕਦੇ ਕਦੇ ਵੀ।
ਨਹੀਂ, ਉਹਨੇ ਇੱਕ ਦਲੀਲ ਦਿੱਤੀ, ਉਹ ਕਹਿੰਦਾ ਦੁੱਧ ਆ, ਦਹੀਂ ਹੈ ਜਿਹੜਾ, ਉਹਨੂੰ ਦੁੱਧ ਕਿਹਾ ਇਹਨੂੰ, ਦਹੀਂ ਆ।
ਹਾਂ ਹਾਂ ਹਾਂ,
ਉਹ ਕਹਿੰਦਾ ਜੇ ਮੱਖਣ ਬਣਾਉਣਾ, ਇਕੱਲੇ ਦਹੀਂ ਤਾਂ ਤੁਸੀਂ ਮੱਖਣ ਨਹੀਂ ਬਣਾ ਸਕਦੇ ਜਿੰਨਾ ਚਿਰ ਪਾਣੀ ਨਹੀਂ ਪਾਉਂਦੇ। ਪਰ ਉਹ ਪਾਣੀ ਉਹ ਸੰਸਾਰੀ ਜਿਹੜੀ ਐਗਜ਼ਾਮਪਲਾਂ ਸੀ ਉਹਨਾਂ ਨੂੰ ਪਾਣੀ ਕਿਹਾ ਸੀ ਉਰੇ।
ਪਾਣੀ ਨਹੀਂ ਪੈਣਾ। ਆਹੋ ਸਰ, ਇਤਿਹਾਸ ਬਾਣੀ ਥੋੜੀ ਹੈ।
ਉਹ ਇਤਿਹਾਸ ਨੂੰ ਪਾਣੀ ਕਹੀ ਜਾਂਦੇ ਨੇ ਵੀ ਜਿੰਨਾ ਚਿਰ ਬਾਣੀ ਨੂੰ ਇਤਿਹਾਸ ਨਹੀਂ ਮਿਲਾਉਂਦੇ, ਪਾਣੀ ਨਹੀਂ ਮਿਲਾਉਂਦੇ, ਕਹਿੰਦੇ ਮੱਖਣ ਨਹੀਂ ਨਿਕਲਣਾ।
ਉਹ ਤਾਂ Gurbani ਕਹਿਣ ਕਰਦੇ ਆ ਨੂੰ।
ਨਹੀਂ ਨਹੀਂ, ਦੱਧ ਹੈ ਕੀ ਬਣਦਾ ਕਿਵੇਂ? ਪਾਣੀ ਨਹੀਂ ਹੈ, ਲੱਸੀ ਪਾਈ ਹੈ, ਖੱਟਾ ਲਾਇਆ, ਖੱਟਾ ਲਾਇਆ, ਉਹ ਸਿਰਫ ਖੱਟਾ ਲਾਇਆ।
ਨਹੀਂ, ਬਾਹਰਲਾ ਨਾ ਮੱਖਣ ਉਹ ਪਾਣੀ ਦੇ ਬਿਨਾਂ ਬਣਦਾ ਨਹੀਂ। ਦੁੱਧ ਨੂੰ ਖੱਟਾ ਹੀ ਲਾਇਆ ਤਾਂ ਦੁੱਧ ਬਣ ਗਿਆ।
ਇਹੀ ਲੱਸੀ ਪਾਉਂਦੇ ਹਾਂ ਅਸੀਂ,
ਆਹ ਖੱਟਾ ਇਹ ਲੱਸੀ, ਇਹ ਪਾਣੀ ਹੈ।
ਲੱਸੀ ਪਾਉਂਦੇ। ਫਿਰ ਆ ਜਿਹੜੀ ਐਗਜ਼ਾਮਪਲ ਹੈ ਲੱਸੀ ਹੋਈ ਹੈ ਭਾਈ, ਕਿੱਥੋਂ ਕੀ ਹੋਇਆ ਜਿਹੜਾ ਅਸੀਂ ਕਹਿੰਦੇ ਸਗਲ ਬਸਾ ਬਨਸਪਤ ਮੈਂ ਸੰਸਾਰੀ ਸੱਚ ਜਿਹੜਾ ਹੈਗਾ, ਸੰਸਾਰੀ ਸੱਚ ਖੱਟਾ ਹੀ ਲਾਇਆ ਹੋਇਆ,
ਉਹ ਖੱਟਾ। ਅਸਲ 'ਚ ਪਾਣੀ ਉਹ ਪੈ ਗਿਆ।
ਪਾਣੀ ਨਹੀਂ ਹੈ, ਖੱਟਾ।
ਹਾਂ, ਖੱਟਾ।
ਖੱਟਾ।
ਅਸਲ ਤਾਂ ਵੈਸੇ ਮੱਖਣ ਨਿਕਲ ਆਉਂਦਾ ਪਾਣੀ ਤੋਂ ਬਿਨਾਂ, ਇਹ ਬਾਹਰ ਵੀ ਇਕੱਲੇ ਦਹੀਂ ਨੂੰ ਰੜਕੀ ਜਾਓ, ਮੱਖਣ ਨਿਕਲ ਆਉਂਦਾ, ਪਾਣੀ ਨਾ ਵੀ ਪਾਵੇ।
ਜਦ ਖੱਟਾ ਲੱਗ ਗਿਆ, ਪਾਣੀ ਤਾਂ ਆਪੇ ਪੈਦਾ ਹੋ ਗਿਆ ਉਹਦੇ 'ਚ।
ਪਾਣੀ ਦੀ ਤਾਂ ਗੱਲ ਨਹੀਂ ਉਹਨੇ ਕਹੀ, ਕਿਹਾ ਖੱਟਾ ਹੈ, ਤੂੰ ਪਾਣੀ ਕਹੀ ਜਾਂਦਾ ਫਿਰ।
ਹੂੰ। ਨਹੀਂ, ਉਹ ਖੱਟਾ ਹੈ।
ਨਹੀਂ, ਉਹ ਲੱਸੀ ਬਣਾਉਂਦੇ, ਪਾਣੀ ਤਾਂ ਪਾਉਂਦੇ ਵਿੱਚ ਦਹੀਂ।
ਖੱਟਾ ਕੀ ਹੁੰਦਾ? ਛਾਛ ਹੈ ਉਹ।
ਆ ਖੱਟਾ ਛਾਛ ਹੈ।
ਛਾਛ ਦੇ ਵਿੱਚ ਛਾਛ ਹੈ ਤਾਂ ਸੱਚ ਦੁੱਧ ਤੋਂ ਹੀ ਬਣੀ ਹੋਈ,
ਛਾਛ ਵੀ ਹੈ ਸੰਸਾਰ।
ਹੂੰ, ਦੁੱਧ ਤੋਂ ਬਣੀ।
ਦੁੱਧ ਤੋਂ ਹੀ ਬਣੀ ਹੋਈ, ਪਰ ਫਿਰ ਵੀ ਸੱਚ ਹੈ। ਚੀਜ਼ ਉਹ ਸੱਚ ਤੱਤ ਕੱਢਿਆ ਹੋਇਆ, ਸੱਚ ਤਾਂ ਹੈ,
ਇਹ ਛਾਛ ਵੀ ਉਹ ਆ ਜਿਹਦੇ ਤੱਤ ਨਿਕਲਿਆ ਹੋਇਆ।
ਸੱਚ ਹੈ, ਪਰ ਉਹ ਤੱਤ ਨਹੀਂ ਹੈ। ਇਹ ਸੱਚ ਹੈ ਵੀ ਇਹ ਜੱਗ ਹੈ, ਇਹ ਸੱਚ ਹੈ ਵੀ ਇਹ 'ਚ ਅੱਗ ਹੈ, ਪਰ ਇੱਥੇ ਜੋਤ ਦੀ ਗੱਲ ਆਈ ਨਹੀਂ, ਜੋਤ ਗੁਪਤ
ਰਹਿ ਗਈ ਛਾਛ।
ਸੱਚ। ਇਹ ਠੀਕ ਹੈ, ਇਹ 'ਚ ਅੱਗ ਹੈ, ਇੱਕ ਤੱਤ ਹੈ ਮਾਇਆ ਦਾ, ਇਹ ਵੀ ਮਾਇਆ, ਮਾਇਆ ਵਿੱਚ ਮਾਇਆ ਦੇ ਤੱਤ ਦੀ ਗੱਲ ਕੀਤੀ ਹੈ, ਪਰਮ ਤੱਤ ਦੀ ਗੱਲ ਲੁਪਤ ਹੈ ਇੱਥੇ। ਸ਼ਾਇਦ ਦਾ ਮਤਲਬ
ਚੇਤਨ ਦੀ ਤਾਂ ਗੱਲ ਨਹੀਂ ਕਹੀ ਇਹ ਗੱਲ ਕਹਿ ਕੇ।
ਪਰਮ ਤੱਤ ਦੀ ਜਿੱਥੇ ਗੱਲ ਨਹੀਂ ਹੈ ਉਹ ਛਾਛ ਹੈ, ਉਹ ਪਰਮ ਤੱਤ ਦਾ ਇਤਿਹਾਸ ਹੈ, ਉਹ ਪਰਮ ਤੱਤ ਦਾ ਇਤਿਹਾਸ ਹੈ, ਉਹਦੀ ਲੋੜ ਨਹੀਂ ਹੈ। ਉਹਦੀ ਲੋੜ ਕਰਕੇ ਉਹਦੀ ਇੱਕ ਭਾਸ਼ਾ ਹੈ, ਉਹਦੇ ਤੁਸੀਂ ਭਾਈ ਕਹੋਗੇ, ਕਿਹਦਾ ਭਾਈ ਸੀ, ਕਿਹਦਾ ਪੁੱਤ ਸੀ, ਕਿੱਥੇ ਜੰਮਿਆ ਸੀ, ਉਹ ਸਾਰਾ ਇਹਦੇ ਨਾਲ ਮੇਲ ਨਹੀਂ ਖਾਣੀ ਭਾਸ਼ਾ ਨਾਲ। ਉਹਨੂੰ ਬਿਆਨ ਕਰੋਗੇ, ਉਹ ਭਾਸ਼ਾ ਦਾ ਇਹ ਭਾਸ਼ਾ ਨਾਲ ਵਿਰੋਧ ਹੈ। ਇਹ ਕਹਿਣ 'ਚ ਕੋਈ ਵਿਰੋਧ ਨਹੀਂ ਹੋਇਆ, ਸਕਲ ਸੰਤਰ ਭਾਸ਼ਾ ਦਾ ਵਿਰੋਧ ਨਹੀਂ ਹੋਇਆ। ਉੱਥੇ ਤੱਕ ਤੁਸੀਂ ਮਾਇਆ ਦੀ ਐਗਜ਼ਾਮਪਲ ਦੇ ਸਕਦੇ ਹੋ ਜਿੱਥੇ ਤੱਕ ਭਾਸ਼ਾ ਦਾ ਵਿਰੋਧ ਨਾ ਹੋਵੇ। ਉਹਨੂੰ ਖੱਟਾ ਕਹਿੰਦੇ ਅਸੀਂ, ਜਾਗ ਕਹਿੰਦੇ। ਜਾਗ ਵੀ ਜਗਾਉਣ ਵਾਲੀ ਚੀਜ਼ ਦਾ ਨਾਮ ਹੈ,
ਜਾਗ ਲਾਓ।
ਜਗਾਉਂਦਾ ਉਹਨੂੰ ਦੁੱਧ ਨੂੰ, ਦੁੱਧ ਦੇ ਵਿੱਚ ਸੁੱਤਾ ਪਿਆ ਕੁਛ, ਉਹਨੂੰ ਜਗਾ ਰਿਹਾ, ਬੈਕਟੀਰੀਆ ਜਾਗ ਪੈਂਦੇ ਨੇ। ਜਾਗਣ ਦਾ ਜਾਗ ਵੀ ਜਾਗ ਜਗਾਉਣ ਵਾਲੀ ਚੀਜ਼ ਦਾ ਨਾਮ ਹੈ। ਉਹਦੀ ਕੋਈ ਐਸੀ ਚੀਜ਼ ਬਣਾਈ ਹੈ ਦੁੱਧ ਤੋਂ ਜਿਹ ਚੋਂ ਮੱਖਣ ਆਸਾਨੀ ਨਾਲ ਨਿਕਲ ਸਕਦਾ
ਹੂੰ। ਜਗਾ ਰਿਹਾ,
ਹੈ।
ਜਗਾ ਰਿਹਾ ਜਾਗ।
ਵੀ ਜਾਗ ਕੇ ਉਹਨੂੰ ਜਾਗ ਦਾ ਮਤਲਬ ਜਗਾਉਣਾ ਹੁੰਦਾ ਨਾ। ਜਾਗ ਲਿਓ ਰੇ ਮਨਾ ਜਾਗ।
ਚੰਗਾ ਬੋਲਿਆ।